ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਗੱਲ ਕਰਦੇ ਹਾਂ ਜੀ, ਅਸੀਂ ਥੋੜ੍ਹੇ ਦਿਨ ਪਹਿਲਾਂ ਕਿਹਾ ਸੀਗਾ ਵੀ ਧਰਮਿੰਦਰ ਬਾਰੇ ਗੱਲ ਕਰਾਂਗੇ। ਮੈਂ 20-25 ਸਾਲ ਤੋਂ ਮੁੰਬਈ ਰਹਿੰਦਾ ਤੇ ਧਰਮਿੰਦਰ ਦੇ ਲਈ ਕੋਈ ਬੰਦਾ ਵੇਚ ਕੇ ਸਭ ਕੁਝ ਉੱਥੇ ਕਿੱਦਾਂ ਜਾਂਦਾ ਤੇ ਕੀ ਕੁਝ ਹੁੰਦਾ, ਉਹਦੀ ਮੈਂ ਕਹਾਣੀ ਤੁਹਾਡੇ ਨਾਲ ਸ਼ੇਅਰ ਕਰੂੰਗਾ। ਤੇ ਮੈਂ ਮੁੰਬਈ ਰਹਿੰਦਾ ਜੀ, ਤੇ ਉੱਥੇ ਮੈਂ ਇੱਕ ਕਿਸੇ ਸਿੰਗਰ ਦਾ ਪਹਿਲਾਂ ਵੀ ਟੇਪ ਕੀਤੀ ਸੀ। ਉਸ ਸ਼ਹਿਰ ਤੋਂ ਮੈਨੂੰ ਫੋਨ ਆਉਂਦਾ ਕਿ ਸਾਡਾ ਬੰਦਾ ਅਸ਼ੋਕ ਰੱਤੀ ਸਿਵਲ ਹਸਪੀਟਲ 'ਚ ਕੰਮ ਕਰਦਾ ਸੀ। ਉਹ ਕੰਟੀਨ ਦੇ ਵਿੱਚ ਉਹਨਾਂ ਨੇ ਧਰਮਿੰਦਰ ਦੀ ਫੋਟੋ ਲਾਈ ਹੋਈ ਸੀ। ਕਈ ਸਾਲਾਂ ਤੋਂ ਉਹਨੂੰ ਧੂਪ ਵੀ ਦਿੰਦੇ ਸੀ, ਮਤਲਬ ਭਗਵਾਨ ਟਾਈਪ ਹੀ ਮੰਨਦੇ ਸੀ। ਪਹਿਲਾਂ ਸਾਈਕਲ ਤੇ ਵੀ ਇੱਕ ਵਾਰ ਮਿਲਣ ਗਏ ਸੀ ਤੇ ਸਾਈਕਲ ਤੇ ਗਏ ਸੀ, ਸਾਈਕਲ ਵੇਚ ਕੇ ਉਹਨਾਂ ਨੂੰ ਮੁੰਬਈ ਤੋਂ ਆਉਣਾ ਪਿਆ ਸੀ। ਉਦੋਂ ਵੀ ਧਰਮਿੰਦਰ ਉਹਨੂੰ ਨਹੀਂ ਮਿਲਿਆ ਸੀ, ਪਰ ਦੇਖੋ ਬੰਦੇ ਨੇ ਫੇਰ ਹਿੰਮਤ ਰੱਖੀ। ਬੁਢਾਪੇ 'ਚ ਜਦੋਂ ਧਰਮਿੰਦਰ ਨੇ ਉਹਨੂੰ ਮਾੜੀ ਜਿਹੀ ਹਾਂ ਕੀਤੀ ਤੇ ਉਹ ਵਿਚਾਰਾ ਸਭ ਕੁਝ ਕੁਰਬਾਨ ਕਰਕੇ ਉੱਥੇ ਚਲਾ ਗਿਆ। ਉਹ ਇਹਨਾਂ ਨੂੰ ਖਟਕੜ ਕਲਾਂ ਮਿਲਦੇ ਆ ਭਗਤ ਸਿੰਘ ਦੇ ਮੇਲੇ 'ਚ, ਤੇ ਉਹ ਇਹ ਆਪਸ ਵਿੱਚ ਮਿਲਦੇ ਆ, ਉਹ ਕੋਈ ਕਹਾਣੀ ਸੁਣਾਉਂਦੇ, ਉਹ ਕਹਿੰਦੇ, "ਹਾਂ, ਤੂੰ ਇਹ ਸਟੋਰੀ ਲੈ ਕੇ ਬੰਬੇ ਆ ਜਾ, ਅਸੀਂ ਬਣਾਵਾਂਗੇ।" ਹੁਣ ਐਡਾ ਬੜਾ ਬੰਦਾ ਬੋਲਦਾ ਹੈ, ਤੁਸੀਂ ਦੇਖੋ ਵੀ ਇਸੇ ਗੱਲ ਤੋਂ ਆਈਡੀਆ ਲਾਓ, ਐਡਾ ਬੜਾ ਬੰਦਾ ਬੁਲਾ ਕੇ ਉਹਨਾਂ ਕੀ ਕਰਦਾ। ਤੇ ਜਦੋਂ ਆਮ ਬੰਦਾ ਸੱਚ ਬੋਲਦਾ, ਉਹਨੂੰ ਸਮਝਿਆ ਕਰੋ। ਬੜੇ ਲੋਕ ਗੁਟਕਾ ਵੇਚਦੇ ਝੂਠ ਬੋਲ ਕੇ, ਹਨਾ, ਤੁਸੀਂ ਉਹ ਵੀ ਖਰੀਦਦੇ ਹੋ, ਉਹਨਾਂ ਸਾਰੀਆਂ ਗੱਲਾਂ ਤੇ ਯਕੀਨ ਕਰਦੇ, ਹਾਲਾਂਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਉਹ ਸਿਰਫ ਪੈਸੇ ਲਈ ਬੋਲਦੇ ਨੇ। ਅੱਜ ਸਭ ਪੈਸਾ ਹੀ ਹੈ। ਤੇ ਇਹ ਬੰਦਾ ਇੱਥੋਂ ਸਭ ਕੁਝ ਵੇਚ ਕੇ ਜਦੋਂ ਉੱਥੇ ਚਲ ਜਾਂਦਾ ਹੈ, ਤੇ ਉੱਥੇ ਗੇਟਕੀਪਰ ਉਹਨਾਂ ਨੂੰ ਮਿਲਣ ਵੀ ਨਹੀਂ ਦਿੰਦੇ, ਕੁਛ ਨਹੀਂ, ਹਨਾ, ਗੱਲਬਾਤ ਨਹੀਂ ਬਣਦੀ। ਤੇ ਮੈਨੂੰ ਕਈ ਦਿਨਾਂ ਬਾਅਦ ਫੋਨ ਜਾਂਦਾ ਜੀ ਮਾਣਕ ਮੱਲੂ ਪੋਤੇ ਦਾ, ਇੱਥੋਂ ਬੰਗਿਆਂ ਤੋਂ, ਤੇ ਉਹ ਮੈਨੂੰ ਦੱਸਦੇ ਆ, ਮੈਂ ਉਸ ਬੰਦੇ ਨੂੰ ਲਿਜਾਨਾ ਆ, ਉਹ ਸੁਸਾਈਡ ਕਰਨ ਵਾਲਾ ਹੁੰਦਾ, ਮਤਲਬ ਟੁੱਟਿਆ ਹੀ ਹੁੰਦਾ ਹੈ। ਸ਼ਾਇਦ ਇਹ ਗੱਲ ਤੋਂ ਬੁਰਾ ਨਾ ਮੰਨ ਜਾਣ। ਮੈਂ ਉਹਨਾਂ ਨੂੰ ਆਪਣੇ ਘਰ ਲਿਜਾਨਾ, ਕਈ ਦਿਨ ਰਹਿੰਦੇ ਆ ਉਹ ਮੇਰੇ ਨਾਲ, ਤੇ ਉਹਨਾਂ ਤੋਂ ਬਾਅਦ ਚ ਟਿਕਟ ਕਰਾ ਕੇ ਭੇਜਦਾ। ਮਿਲਾਉਣਾ ਵੀ ਆ ਮੈਂ ਧਰਮਿੰਦਰ ਨਾਲ। ਜਦੋਂ ਉਹ ਕਹਿੰਦਾ ਮੈਨੂੰ ਮਿਲਣ ਨਹੀਂ ਦਿੰਦੇ, ਤੂੰ ਮੈਨੂੰ ਇੱਕ ਵਾਰ ਮਿਲਾ ਜ਼ਰੂਰ, ਮੈਨੂੰ ਮਿਲਣ ਨਹੀਂ ਦਿੰਦੇ। ਮੈਂ ਉਹਨੂੰ ਲਿਜਾ ਕੇ ਮਿਲਾਉਣਾ ਤੇ ਉਹਦੀਆਂ ਕੋਈ ਗੱਲਾਂ ਹੀ ਨਹੀਂ ਹੁੰਦੀਆਂ। ਉਹਦੀਆਂ ਕੀ ਗੱਲਾਂ ਹੁੰਦੀਆਂ, ਅਸ਼ੋਕ ਰੱਥੀ ਨੂੰ ਪੁੱਛ ਲਿਓ। "ਆ ਗਿਆ ਤੂੰ, ਕੱਲਾ ਹੀ ਆਇਆ, ਨਾਲ ਨਹੀਂ ਕੋਈ?" ਉਹਨੇ ਕੋਈ ਉਸ ਗੱਲ ਤੇ ਨਹੀਂ ਕੀਤੀ। ਮੁੜ ਕੇ ਅਸੀਂ ਖੜ੍ਹੇ ਆ, ਪਿੱਛੋਂ ਧਰਮਿੰਦਰ ਆਪ ਆ ਜਾਂਦਾ, ਮੇਰੇ ਨਾਲ ਉਹ ਬਜ਼ੁਰਗ ਫੋਟੋ ਖਿਚਾਉਂਦਾ ਹੁੰਦਾ। ਮੈਂ ਫੋਟੋ ਇਹਨਾਂ ਨਹੀਂ ਖਿਚਾਈ ਸੀ। ਤੇ ਇਹ ਕੀ ਕਰਦਾ ਤੇ ਉਹਨੂੰ ਮਤਲਬ ਲਾਰਾ ਲਾ ਕੇ ਉਹ ਵਿਚਾਰਾ ਸਾਰਾ ਕੁਝ ਖਰਾਬ ਕਰ ਲੈਂਦਾ ਆਪਣਾ। ਤੇ ਇਹ ਆ ਜੀ ਤੁਹਾਡੇ ਪੰਜਾਬ ਦਾ ਪੁੱਤਰ ਧਰਮਿੰਦਰ, ਜਿਹਨੂੰ ਤੁਸੀਂ ਇੰਨੇ ਸਾਲਾਂ ਤੋਂ ਐਂ ਚੱਕਦੇ ਰਹੇ। ਹਾਲਾਂਕਿ ਮੇਰੀ ਮੀਟਿੰਗਸ ਹੈ ਇਹਨਾਂ ਨਾਲ ਥੋੜ੍ਹੇ ਦਿਨਾਂ ਤੋਂ, ਜੇ ਇਹਨਾਂ ਨੇ ਕੰਮ ਕਰਨਾ ਹੋਇਆ, ਚੰਗਾ ਲੱਗਾ ਤਾਂ ਕਰਨਗੇ, ਬੁਲਾ ਲੈਣਗੇ। ਮੈਂ ਫੇਰ ਵੀ ਉਹਦੀ ਗੱਲ ਕਰ ਰਿਹਾ ਕਿ ਮੈਨੂੰ ਕੋਈ ਕਿੱਸਾ ਯਾਦ ਨਹੀਂ ਆ ਰਿਹਾ ਸੀ। ਮੋਹਨ ਬੱਗੜ ਸਾਹਿਬ ਦੇ ਜ਼ਰੀਏ ਮੈਂ ਮਿਲਣਾ ਸੀ, ਮੈਂ ਉਹਨਾਂ ਨੂੰ ਫੋਨ ਵੀ ਕੀਤਾ ਹੋਇਆ, ਮੇਰੇ ਕੋਲ ਜੇ ਕੋਈ ਕਹੋਗੇ ਰਿਕਾਰਡਿੰਗ ਵੀ ਸੁਣਾ ਦਾਂਗੇ। ਤੇ ਇਹ ਮਸਲੇ ਆ ਸੱਚ ਦੇ ਲਈ ਇੰਨਾ ਕੁ ਹੈ ਜੀ, ਬਸ ਕਿਹਾ ਸੀ ਤੇ ਸੁਣਾ ਰਹੇ ਆ। ਮਿਹਰਬਾਨੀ, ਸ਼ੁਕਰੀਆ।